ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਦੋਸਤੋ? ਅੱਗੇ ਆਪਾਂ ਵੀਡੀਓ ਇੱਥੇ ਕ੍ਰਿਕਟ ਦੀ ਪਾਉਨੇ ਹੁੰਨੇ ਆਗੇ, ਕਿਉਂਕਿ ਆਪਣਾ ਚੈਨਲ ਇਹ ਬਣਾਇਆ ਵਾ ਕ੍ਰਿਕਟ ਤੇ kabaddi ਬਾਰੇ, ਤੇ ਅੱਜ ਆਪਾਂ kabaddi ਬਾਰੇ ਗੱਲ ਕਰਨੀ ਆ, ਜੋ ਪੰਜਾਬ ਦੇ ਵਿੱਚ ਕੁਝ ਦਿਨਾਂ ਤੋਂ ਚੱਲ ਰਹੀਆਂ ਹੈਗੀਆਂ ਚੀਜ਼ਾਂ। ਇੱਕ ਲੱਖੇ ਸਿਧਾਣੇ ਦਾ ਬਿਆਨ ਆਉਂਦਾ, ਉਹ ਕਹਿੰਦਾ ਟੀਕੇ ਲਾ ਕੇ ਕੰਧ ਦੇ ਵਿੱਚ ਦੀ ਨਿਕਲ ਜਾਂਦੇ ਆ ਇਹ, ਫਿਰ ਐਂ ਹੋ ਜਾਂਦਾ, ਜਿਉਂ ਹੋ ਜਾਂਦਾ। ਉਹਦੇ ਉੱਤੇ ਵਿਵਾਦ ਐਡਾ ਖੜਾ ਹੋਇਆ, ਬਹੁਤ ਵੱਡਾ ਵਿਵਾਦ ਖੜਾ ਹੋ ਗਿਆ। ਕਈ ਨਾਮਵਰ ਪਲੇਅਰਾਂ ਨੇ, kabaddi ਦੇ ਪਲੇਅਰਾਂ ਨੇ ਉਹ ਤੇ ਵੀਡੀਓ ਪਾਈਆਂ, ਇਤਰਾਜ਼ ਜਤਾਇਆ। ਤੇ ਵੈਸੇ ਇਤਰਾਜ਼ ਇਤਰਾਜ਼ ਦੋਸਤੋ ਕਿਵੇਂ ਜਤਾਇਆ? ਕਈ ਤਾਂ ਇਹੋ ਜਿਹੇ ਪਲੇਅਰ ਵੀ ਆ ਜਿਨ੍ਹਾਂ ਨੇ ਉਹਨੂੰ ਮਜ਼ਾਕ ਦੇ ਵਿੱਚ ਲੈ ਲਿਆ, ਜੇ ਮੇਰੇ ਕੋਲ ਹੁੰਦਾ, ਮੇਰਾ ਇਹ ਭਰਾ ਨੀਗਾ, ਮੈਂ ਲਾ ਲੈਂਦਾ ਟੀਕਾ, ਮੈਂ ਟਰੈਕਟਰ ਜਿੱਤ ਲੈਂਦਾ, ਉਹ ਕਰ ਲੈਂਦਾ, ਮੈਂ ਲੱਖੇ ਸਿਧਾਣੇ ਨੂੰ ਭਰਾ ਬਣਾ ਲੂੰਗਾ, ਉਹ ਕਰ ਲੂੰ, ਜਿਉਂ ਕਰ ਲੂੰ। ਨਹੀਂ, ਲੱਖੇ ਸਿਧਾਣੇ ਨੇ ਜੋ ਬਿਆਨ ਦਿੱਤਾ ਦੋਸਤੋ, ਉਹਨੇ ਉਹਦੇ ਮੂੰਹ ਚੋਂ ਨਿਕਲੀ ਆ ਗੱਲ, ਪਰ ਉਹ ਗਲਤ ਨਿਕਲੀ ਆ, ਗਲਤ ਨਿਕਲੀ ਆ ਦੋਸਤੋ, ਮੈਂ ਮੰਨਦਾ ਉਹ ਬਿਆਨ ਗਲਤ ਆ ਉਹਦਾ, ਪਰ ਜਿਹੜੀ ਉਹਦੀ ਕਹਿਣ ਦੀ ਗੱਲ ਸੀਗੀ ਉਹ ਸਹੀ ਆ, ਉਹ ਆਪਦੇ ਥਾਂ ਪ੍ਰੋਪਰ ਸਹੀ ਆ ਉਹ ਬੰਦਾ। ਕਿਉਂਕਿ ਦੋਸਤੋ ਅਸੀਂ ਵੀ ਟੂਰਨਾਮੈਂਟਾਂ ਦੇ ਵਿੱਚ ਜਾਂਦੇ ਆਗੇ, ਮੈਂ ਵੀ kabaddi, ਕਿਉਂਕਿ ਯਾਰ ਪੰਜਾਬ ਦੇ ਵਿੱਚ ਕਿਹੜਾ ਨਹੀਂ ਇਹ ਕਿਹੜਾ ਨਹੀਂ ਖੇਡਿਆ kabaddi ਦੋਸਤੋ? ਹਰੇਕ ਹੀ kabaddi ਪੰਜਾਬ ਦੇ ਵਿੱਚ, ਪਿੰਡਾਂ ਵਾਲੇ ਤਾਂ ਤਕਰੀਬਨ ਤਕਰੀਬਨ ਹਰ ਹਰ ਘਰ ਦੇ ਵਿੱਚ, ਹਰ ਘਰ ਦੇ ਵਿੱਚ ਦੋਸਤੋ kabaddi ਖੇਡਿਆ ਵਾ ਜਵਾਕ ਹਰੇਕ ਹੀ। ਹੁਣ ਤਾਂ ਨਹੀਂ ਕੋਈ ਇੰਟਰਸਟ ਘੱਟ ਲੈਣ ਲੱਗ ਗਏ ਤੇ, ਪਰ ਪਹਿਲਾਂ kabaddi ਹਰੇਕ ਹੀ ਖੇਡਿਆ ਵਾ ਤਕਰੀਬਨ ਤਕਰੀਬਨ। ਮੈਂ ਦੋਸਤੋ ਆਪ ਪੰਜਾਬ ਲੈਵਲ ਉੱਪਰ ਨੈਸ਼ਨਲ ਸਟਾਈਲ kabaddi ਖੇਡ ਕੇ ਆਇਆ ਵਾਂ, ਤੇ ਉਹ ਵੀ ਦੋ ਵਾਰ। ਪਰ ਸਰਕਲ ਸਟਾਈਲ ਵੀ ਮੈਂ ਖੇਡਿਆ ਗਾ, ਬਹੁਤ ਘੱਟ ਖੇਡਿਆ ਵੈਸੇ, ਉਨੀ ਨਹੀਂ ਖੇਡਿਆ। ਤੇ ਗੱਲ ਆਪਾਂ ਉਹ ਮੁੱਦੇ ਤੇ ਆਉਂਦੇ ਹਾਂ। ਹੈਗੇ ਆ ਹੈਗੇ ਆ ਹੁਣ ਵਾਲੇ ਨਵੇਂ ਮੁੰਡੇ ਥੋੜ੍ਹਾ ਜਿਹਾ ਰੁਝਾਨ ਕਰਦੇ ਆ ਵੀ ਅਸੀਂ ਸਟਾਰ ਬਣ ਜਾਈਏ, ਉਹਨਾਂ ਨੂੰ ਸਮਝਾਉਣ ਵਾਲਾ ਕੋਈ ਨਹੀਂ। ਤੇ ਪਲੇਅਰਾਂ ਨੂੰ, ਜਿਹੜੇ ਪੁਰਾਣੇ ਪਲੇਅਰ ਆ, ਤੁਸੀਂ ਪੈ ਗਏ ਵੀਡੀਓ ਬਣਾਉਣ ਲੱਗ ਗਏ ਹਾਸੇ ਮਜ਼ਾਕ 'ਚ ਵੀ ਐਂ ਐਂ ਜਿਉਂ ਬਿਉਂ। ਦੋਸਤੋ ਐਂ ਨਹੀਂ ਹੁੰਦਾ। ਪਲੇਅਰਾਂ ਨੂੰ, ਪੁਰਾਣਿਆਂ ਨੂੰ ਮੈਂ ਇਹ ਸਮਝਾਉਣਾ ਚਾਹੁੰਦਾ ਗਾ ਵੀ ਦੋਸਤੋ ਇੱਦਾਂ ਨਾ ਕਰੋ, ਸਮਝਾ ਲਓ, ਨਵੀਂ ਪਨੀਰੀ ਨੂੰ ਸਮਝਾ ਲਓ ਤੁਸੀਂ। ਹੁਣ ਕੈਨੇਡਾ ਦੇ ਵਿੱਚੋਂ ਕਿੱਥੋਂ ਕਿੱਥੋਂ ਤੁਹਾਨੂੰ ਪਤਾ ਹੀ ਆ ਵੀ kabaddi ਹੁਣ ਪਿਛ ਅਗਲੇ ਸਾਲ ਤੋਂ ਬੈਨ ਹੋ ਗਈ। ਬੈਨ ਉਹ ਕਾਹ ਤੋਂ ਹੋਈ ਆ, ਕੀ ਰੀਜ਼ਨ ਆ? ਕਿਸੇ ਨੂੰ ਉਹ ਫੈਡਰੇਸ਼ਨਾਂ ਨੇ ਦੱਸਿਆ ਵੀ ਕੀ ਰੀਜ਼ਨ ਆ ਵੀ ਕਾਹ ਤੋਂ ਅਸੀਂ ਬੈਨ ਕੀਤੀ ਆ? ਕੋਈ ਤਾਂ ਕਾਰਨ ਹੈਗੇ ਆ। ਲੱਖੇ ਸਿਧਾਣੇ ਦਾ ਤਾਂ ਨਹੀਂ ਹੈਗਾ ਵੀ ਉਹਨੇ ਬੋਲਤਾ ਏ, ਨਹੀਂ। kabaddi ਵਾਲੇ ਤਾਂ ਪਾਈ ਜਾਂਦੇ ਹੈਗੇ ਵੀ ਹਾਂ ਅਸੀਂ ਟੀਕੇ ਨਹੀਂ ਲਾਉਂਦੇ। ਬਾਈ ਨਹੀਂ ਲਾਉਂਦੇ, ਸਾਨੂੰ ਪਤਾ, ਕੋਈ ਨਹੀਂ ਲਾਉਂਦਾ ਟੀਕੇ, ਤੁਹਾਡੇ ਚੋਂ ਕੋਈ ਨਹੀਂ ਲਾਉਂਦਾ। ਜਿਹੜੇ ਜਿਨ੍ਹਾਂ ਦੇ ਪੂਰੇ, ਜਿਵੇਂ ਕਹਿ ਦਈਏ ਆਪਾਂ ਘਰੋਂ ਸਰਦੇ ਵਰਦੇ ਆ, ਹੈ ਨਾ, kabaddi ਨੇ ਬਣਾ ਤੇ, ਨਹੀਂ ਲਾਉਂਦੇ, ਨਹੀਂ ਲਾਉਂਦੇ, ਤੁਸੀਂ ਨਹੀਂ ਲਾਉਂਦੇ ਜਿਨ੍ਹਾਂ ਨੇ ਵੀਡੀਓ ਪਾਤੀਆਂ ਦੋਸਤੋ। ਪਰ ਹੋਰ ਤਾਂ ਹੈਗੇ ਆ ਨਾ ਜਿਨ੍ਹਾਂ ਨੂੰ ਸਹੀ ਗਾਈਡ ਕੋਈ ਕਰਦਾ ਹੀ ਨਹੀਂ, ਉਹ ਲਾਉਂਦੇ ਆ। ਅਸੀਂ ਆਪ ਖੁਦ ਟੂਰਨਾਮੈਂਟਾਂ ਦੇ ਵਿੱਚ ਅਸੀਂ ਤਾਂ ਕਿਤੇ, ਮੈਂ ਤਾਂ ਕਹੀ ਜਾਂਦਾ ਕਿ ਵੀ ਬਾਹਲੇ ਆ, ਨਹੀਂ ਮੈਂ ਹੀ ਆ, ਗਏ ਆ ਕਈ ਟੂਰਨਾਮੈਂਟਾਂ ਦੇ ਉੱਪਰ, ਖੇਤਾਂ ਦੇ ਉੱਪਰ ਜਾ ਕੇ ਸਰਿੰਜਾਂ ਦੇਖੀਆਂ ਪਈਆਂ, ਮੋਟਰ ਐਡੀ ਐਡੀ ਦੂਰ ਤੁਰ ਜਾਂਦੇ ਆ ਮੋਟਰਾਂ ਤੇ, ਉੱਥੇ ਕੀ ਮਤਲਬ ਆ, ਉੱਥੇ ਸਰਿੰਜਾਂ ਪਈਆਂ ਦੇਖੀਆਂ, ਗਰਾਊਂਡਾਂ ਦੇ ਵਿੱਚ ਸਰਿੰਜਾਂ ਪਈਆਂ ਦੇਖੀਆਂ, ਤੇ ਫਿਰ ਉਹ ਕਿੱਥੋਂ ਆਉਂਦੀਆਂ ਬਈ? ਨਹੀਂ ਦੋਸਤੋ, ਕੁਛ ਤਾਂ ਸੱਚ ਆ, ਕੁਛ ਜੋ ਲੱਖਾ ਸਿਧਾਣਾ ਬੋਲ ਗਿਆ ਫਲੋ ਫਲੋ ਦੇ ਵਿੱਚ, ਉਹ ਉਹਨੂੰ ਇੱਦਾਂ ਗੱਲ ਨਹੀਂ ਕਰਨੀ ਚਾਹੀਦੀ ਸੀਗੀ। ਵੈਸੇ ਹੈ ਤਾਂ ਸੱਚ ਆ ਵੀ ਕਿਸੇ ਤਰੀਕੇ ਦੇ ਨਾਲ ਗੱਲ ਕਰਨੀ ਉਹ ਵਾਜਬ ਹੁੰਦੀ ਹੈਗੀ। ਲੱਖੇ ਸਿਧਾਣੇ ਤਾਂ ਫਿਰ ਇੱਕ ਗੱਲ ਹੋਰ ਵੀ ਆਖੀ ਸੀਗੀ, ਉਹ ਵੀ ਐਪਰੀਸ਼ੀਏਟ ਕਰੋ, ਉਹਨੂੰ ਵੀ ਮੰਨੋ ਨਾ ਵੀ kabaddi ਦੇ ਵਿੱਚ ਗੈਂਗਸਟਰ ਵਗੈਰਾ ਕੁਛ ਵੀ ਲਾ ਲਓ। ਇੱਕ ਉਹ ਇੱਕ ਉਹਦੀ ਮੈਂ ਵੀਡੀਓ ਦੇਖੀ, ਕਹਿੰਦਾ ਵੀ ਵਿਚਾਰਾ ਇੱਕ ਲਈ ਫਿਰਦਾ ਨਾਲ, ਉਹਦੇ ਨਾਲ ਬਾਡੀਗਾਰਡ ਆ, ਫਿਰ ਉਹ ਪਲੇਅਰ ਦੀ ਆਜ਼ਾਦੀ ਕਿੱਥੇ ਆ? ਫਿਰ ਉਹਨੂੰ ਵੀ ਮਾੜਾ ਮੋਟਾ ਉਹਨੂੰ ਵੀ ਦੇਖੋ ਨਾ ਦੋਸਤੋ, ਉਹ ਤਾਂ ਤੁਸੀਂ ਵੀਡੀਓ ਨਹੀਂ ਪਾਈ। ਮੈਂ ਲੱਖੇ ਸਿਧਾਣੇ ਦਾ ਪ੍ਰਸ਼ੰਸਕ ਨਹੀਂ ਹੈਗਾ ਸਹੀ ਮਾਇਨੇ ਤਾਂ। ਲੱਖੇ ਸਿਧਾਣਾ ਜੋ ਕੁਝ ਕਰਦਾ, ਮੈਂ ਕੁਝ ਹੋਰ ਬੋਲ ਦੂੰਗਾ ਇੱਥੋਂ, ਮੈਨੂੰ ਉਹਦੇ ਤੋਂ ਯਾਦ ਨਹੀਂ ਹੈਗਾ ਸਹੀ ਮਾਇਨੇ, ਮੈਨੂੰ ਕੋਈ ਮਤਲਬ ਨਹੀਂ ਲੱਖੇ ਲੁੱਖੇ ਤਿੱਕਰ ਸਹੀ ਮਾਇਨੇ ਤਾਂ, ਕੁਛ ਕਰਦਾ ਫਿਰੇ ਨਾ ਕਰਦਾ ਫਿਰੇ ਦੋਸਤੋ। ਪਰ ਜੋ ਤੁਸੀਂ ਇੱਕ ਪਾਸੇ ਹੋ ਗਏ ਨਾ ਉਹਦੇ ਬਿਆਨ ਤੇ, ਪਰ ਉਹਨੂੰ ਜਸਟੀਫਾਈ ਕਰੋ, ਪਰ ਉਹ ਗਲਤ, ਉਹਦੇ ਕਹਿਣ ਦਾ ਗਲਤ ਤਰੀਕਾ, ਪਰ ਕਿਹਾ ਤਾਂ ਉਹਨੇ ਸਹੀ ਆ ਨਾ, ਪਰ ਉਹਦਾ ਕਹਿਣ ਦਾ ਗਲਤ ਤਰੀਕਾ ਹੈ। ਉਹਨੂੰ ਇੱਦਾਂ ਸਿੱਧਾ ਨਹੀਂ ਕਹਿਣਾ ਚਾਹੀਦਾ ਸੀਗਾ, ਮਰੋੜ ਤਰੋੜ ਕੇ ਕਰ ਦਿੱਤਾ। ਨਹੀਂ ਯਾਰ, ਮੈਂ ਹੁਣ ਹਾਸੇ ਮਜ਼ਾਕ ਤੇ ਗੱਲ ਲੈ ਗਿਆ। ਤੇ ਹੁਣ ਪਿੱਛੇ ਜੇ ਜੋ ਚੀਜ਼ਾਂ ਚੱਲੀਆਂ ਉਦੋਂ kabaddi ਵਾਲਿਆਂ ਦੇ ਮੂੰਹ ਟੁੱਟੇ ਵੇ ਸੀਗੇ, ਜੋ ਹੋ ਕੇ ਹਟਿਆ ਪਿੱਛੇ ਜੇ, ਉਦੋਂ ਕਿਸੇ kabaddi ਵਾਲੇ ਦੀ ਵੀਡੀਓ ਹੀ ਨਹੀਂ ਆਪਾਂ ਦੇਖੀ। ਕਿਸੇ ਨੇ ਦੇਖੀ ਹੈ ਦੋਸਤੋ? ਕਮੈਂਟ ਕਰਕੇ ਦੱਸਿਓ ਜੋ ਪਿੱਛੇ ਜੇ ਹੋਇਆਗਾ, ਕਿਸੇ kabaddi ਵਾਲੇ ਨੇ ਪਾਈ ਆ ਵੀ ਇਹ ਕੀ ਹੋਇਆ, ਕਾਹਤੋਂ ਹੋਇਆ, ਕੀ ਆਪ ਤੁਸੀਂ ਸਮਝ ਗਏ ਹੋਵੋਗੇ ਮੈਂ ਕਿਹਦੀ ਗੱਲ ਕਰ ਰਿਹਾ ਗਾ। ਉਦੋਂ ਮੂੰਹ ਟੁੱਟ ਗਏ ਸੀ ਤੁਹਾਡੇ, ਉਦੋਂ ਕਿਸੇ ਨੇ ਗੱਲ ਹੀ ਨਹੀਂ ਕੀਤੀ। ਇੱਦਾਂ ਨਾ ਕਰਿਆ ਕਰੋ ਦੋਸਤੋ, ਪਤਾ ਤੁਹਾਨੂੰ ਵੀ ਆ ਸਾਰਾ, ਤੁਹਾਨੂੰ ਸਾਰਾ ਹੀ ਆ, kabaddi ਵਾਲਿਆਂ ਨੂੰ ਪਤਾ ਵੀ kabaddi ਦੇ ਵਿੱਚ ਚੱਲ ਕੀ ਰਿਹਾ ਗਾ। ਹੁਣ ਮੱਖਣ ਚੜੈਕ ਸਾਹਿਬ ਨੇ ਇੱਕ ਬਿਆਨ ਆਇਆ ਗਾ ਉਹਦਾ, ਉਹਨੂੰ ਦੱਸੋ ਤੁਸੀਂ, ਉਹਦੇ ਤੇ ਵੀ ਵੀਡੀਓ ਪਾ ਕੇ ਦੱਸੋ ਵੀ ਤੁਸੀਂ ਕੋਚ ਸਾਹਿਬ ਗਲਤ ਹੋ।
ਪਾਓ ਵੀਡੀਓ, ਮੈਂ ਤਾਂ ਕਹਿੰਦਾ ਪਾ ਦਿਓ ਵੀਡੀਓ। ਓਕੇ ਆ ਦੋਸਤੋ, ਬਸ ਇਹੀ ਕਹਿਣਾ ਸੀ ਦੋਸਤੋ। ਮੈਂ ਮੇਰੇ ਦਿਲ ਦੇ ਵਿੱਚ ਗੁਬਾਰ ਸੀ ਬਹੁਤ ਵੱਡਾ, ਕਾਫੀ ਦਿਨਾਂ ਦਾ ਮੈਂ ਚੱਕੀ ਫਿਰਦਾ ਸੀ, ਪਰ ਵੀਡੀਓ ਤੇ ਵੀਡੀਓ ਇਹਨਾਂ ਦੀਆਂ ਆਈ ਜਾਂਦੀਆਂ, ਫੇਸਬੁੱਕ ਤੇ ਦੇਖਦੇ ਆਂਗੇ। ਤੇ ਚਲੋ ਦੇਖਦੇ ਆ ਹੁਣ ਇਹ ਪਾਉਂਦੇ ਆ ਡੀਬੀ ਸਾਹਿਬ ਤੇ ਵੀਡੀਓ ਪਾਉਣਗੇ, ਮੱਖਣ ਚੜੈਕ ਤੇ ਪਾਉਣਗੇ? ਕੋਈ ਨਹੀਂ ਪਾਉਂਦਾ। ਤੇ ਉਹ ਤੇ ਵੀਡੀਓ ਪਾਈ ਆ ਕਿਸੇ ਨੇ? ਜੋ ਪਿੱਛੇ ਜੇ ਹੋਇਆ ਐਡਾ ਖਤਰਨਾਕ ਕਾਰਾ ਹੋਇਆ, ਪਾਈ ਕਿਸੇ ਨੇ? ਕੋਈ ਨਹੀਂ ਪਾਉਂਦਾ। ਸਾਰੇ ਆਪਦੇ ਘਰ ਨੂੰ ਬੈਠੇ ਆ ਇਹ। ਓਕੇ ਆ ਦੋਸਤੋ, ਮੈਂ ਨਹੀਂ ਬੋਲਦਾ ਹੁਣ ਕੁਛ।